ਡੇਲੀ ਪੋਸਟ ਕੀ ਹੈਜ਼ ਵੈਟਿੰਗ ਰੋਲਰ ਹਾਂਜੀ ਲੋ ਕੋ ਗਲੈਸਰ ਸਾਰ ਨੂੰ ਪਹਿਲੇ ਮੈਂ ਸੋਚੇ ਪੰਜਾਬੀ ਨੂੰ ਦੱਸਣਾ ਚਾਹੁੰਦਾ ਕਿ ਮੈਂ ਲੀਡਰ ਆਫ ਦੀ ਆਪੋਜੀਸ਼ਨ ਦੀ ਕਨਸਟੀਟਿਊਸ਼ਨਲ ਪੋਸਟ ਨੂੰ ਮੈਂ ਹੋਲਡ ਕਰਦਾ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੇਰਾ ਪ੍ਰਾਇਮਰੀ ਏਮ ਹੈ ਗਵਰਨਮੈਂਟ ਨੂੰ ਅਸਿਸਟ ਕਰ ਸੋ ਥੈਟ ਸਾਡੇ ਅਦਰ ਅਸੀਂ ਉਹ ਸਾਰੇ ਸਿਚੁਏਸ਼ਨ ਵੇਖੀ ਸੋ ਮੈਂ ਇੱਕ ਇੰਟਰਵਿਊ ਇੱਕ ਟੀਵੀ ਚੈਨਲ ਨੂੰ ਦਿੱਤੀ ਸੀ ਜਿਹਦੇ ਵਿੱਚੋਂ ਅੱਜ ਸਵੇਰੇ ਕੋਈ ਚੀਜ਼ ਨਿਕਲੀ ਹੈ ਇਸ ਕਿਸਮ ਦੀ ਜਿਹਦੇ ਵਿੱਚ ਮੇਰੇ ਸੋਰਸਸ ਨੇ ਮੈਨੂੰ ਉਤਲਾਹ ਦਿੱਤੀ ਸੀ ਕਿ ਜੀ ਇਸ ਤਰ੍ਹਾਂ ਤਕਰੀਬਨ 50 ਬੰਬ ਇੱਥੇ ਆ ਚੁੱਕੇ ਨੇ 18 ਕ ਬੰਬਸ ਜਿਹੜੇ ਉਹ ਸਾਡੇ ਬਾਰਡਰ ਏਰੀਆਜ਼ ਦੇ ਪੁਲਿਸ ਸਟੇਸ਼ਨਸ ਤੇ ਬਾਕੀ ਜਗ੍ਹਾ ਚੱਲ ਚੁੱਕੇ ਨੇ ਇੱਕ ਬੰਬ ਜਿਹੜਾ ਤੁਹਾਨੂੰ ਪਤਾ ਉਹਦੇ ਵਿੱਚੋਂ ਗ੍ਰਨੇਡ اٹੈਕ ਮਨੋਰੰਜਨ ਕਾਲੀਆ ਜੀ ਜਿਹੜੇ ਨੇ ਐਕਸ ਮਨਿਸਟਰ ਉਹਨਾਂ ਦੇ ਘਰ ਵੀ ਹੋਇਆ ਤੇ ਮੇਰੀ ਆਪਣੀ ਸੋਰਸਸ ਤੇ ਕਿਉਂਕਿ ਮੈਂ ਚੌਥੀ ਦਫਾ ਇੱਥੇ ਮੈਂਬਰ ਹਾਂ ਚਾਰ ਚੀਫ ਮਨਿਸਟਰਾਂ ਦਾ ਮੈਂ ਕੈਬਨਿਟ ਚ ਰਿਹਾ ਲੋਕ ਸਭਾ ਚ ਵੀ ਰਿਹਾ ਰਾਜ ਸਭਾ ਚ ਵੀ ਰਿਹਾ ਤੇ ਮੇਰੇ ਸੋਰਸਸ ਪੰਜਾਬ ਦੇ ਵਿੱਚ ਵੀ ਨੇ ਇਹਨਾਂ ਦੀ ਗਵਰਨਮੈਂਟ ਦੇ ਵਿੱਚ ਇੰਟੈਲੀਜੈਂਸ ਵੀ ਨੇ ਤੇ ਸੈਂਟਰਲ ਏਜੰਸੀਸ ਵੀ ਆ ਉਹਨਾਂ ਨੇ ਮੈਨੂੰ 2 ਦਿਨ ਪਹਿਲੇ ਇਤਲਾਹ ਦਿੱਤੀ ਕਿ ਭਾਈ ਜਾਨ ਸਾਹਿਬ ਸੈਂਸਿਟਿਵ ਮਾਹੌਲ ਬਣਦਾ ਜਾ ਰਿਹਾ ਹੈ ਹਾਲਾਤ ਸੂਬੇ ਦੀ ਜਿਹੜੀ ਸਰਕਾਰ ਹੈ ਇਹਦੇ ਹੱਥੇ 'ਚ ਨਹੀਂ ਰਹਿ ਰਹੇ ਤੇ ਅਸੀਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿਉਂਕਿ ਤੁਹਾਡੀ ਆਲਰੇਡੀ ਟੈਰਰਿਸਟ ਵਿਕਟਿਮ ਫੈਮਿਲੀ ਹੈ ਮੇਰੇ ਆਪਣੇ ਸ਼ਰਕਵਾਸੀ ਪਿਤਾ ਜਿਹੜੇ ਨੇ 87 ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ ਪੰਜਾਬ ਦੀ ਜਿਹੜੀ ਸਾਡਾ ਆਪਸੀ ਪਾਈਚਾਰ ਉਹਨੂੰ ਬਰਕਰਾਰ ਰੱਖਣ ਦੇ ਵਿੱਚ ਉਹਨੂੰ ਮਜ਼ਬੂਤ ਕਰਨ ਦੇ ਵਿੱਚ ਕਿਉਂਕਿ ਹੀ ਵਾਸ ਵਨ ਆਫ ਦੀ ਫਰੰਟ ਰੈਂਕਿੰਗ ਲੀਡਰਸ ਪੰਜ ਆਦਮੀਆਂ ਨੇ ਉਹਨਾਂ ਹੀ ਸ਼ਹਾਦਤ ਹੋਈ ਤੁਹਾਡੇ ਦਾਸ ਤੇ ਆਪ 1990 ਦੇ ਵਿੱਚ ਬਟਾਲੇ ਸਿਟੀ ਦੇ ਵਿੱਚ ਬੰਬ ਬਲਾਸਟ ਹੋਇਆ ਮੇਰੀ ਸਾਰੀ ਕਾਰ ਉਡਾ ਦਿੱਤੀ ਗਈ ਲੱਕਲੀਆ ਇਸ ਕੀ 87 ਚ ਹੋਣਾ ਤੇ ਹੋਈ 90 ਚ ਮੇਰਾ ਤੋਂ ਇਸ ਗੱਲ ਕਰਨ ਉਹਨਾਂ ਨੇ ਮੈਨੂੰ ਇਸ ਗੱਲ ਦਾ ਦੱਸਿਆ ਕਿ ਆਪਣੇ ਆਪ ਦਾ ਵਿਚਾਰ ਰੱਖਿਓ ਕਿਸੇ ਟਾਈਮ ਵੀ ਤੁਸੀਂ ਵੀ ਉਹਦੇ ਵਿੱਚ ਇੱਕ ਟਾਰਗੇਟ ਹੋ ਸਕਦੇ ਸੋ ਮੈਂ ਸਾਰਿਆਂ ਨੂੰ ਪਹਿਲੇ ਹੁਣੇ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਸੁਣੀ ਇਹਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਪਹਿਲੇ ਤੇ ਮੈਨੂੰ ਸਵੇਰੇ ਕਿਸੇ ਟਾਪ ਪੁਲਿਸ ਅਫਸਰ ਦਾ ਫੋਨ ਆਇਆ ਕਿ ਜੀ ਕਿ ਤੁਸੀਂ ਸਟੇਟਮੈਂਟ ਦਿੱਤੀ ਮੈਂ ਇਹ ਦਿੱਤੀ ਉਹ ਕਹਿੰਦੇ ਤੁਸੀਂ ਜੇ ਮਾਈਂਡ ਨਾ ਕਰੋ ਤੇ ਸਾਡੇ ਕੋਲ ਜੇ ਅਫਸਰ ਆ ਕੇ ਤੁਹਾਡੀ ਸਟੇਟਮੈਂਟ ਲੈ ਜਾਣ ਮੈਂ ਕਿਹਾ ਮੋਸਟ ਵੈਲਕਮ ਕਰ ਲਓ ਫਿਰ ਹੁਣੇ ਹੀ ਮੁਹਾਲੀ ਤੋਂ ਦੋ ਸੀਨੀਅਰ ਅਫਸਰ ਜਿਹੜੇ ਨੇ ਉਹ ਆਏ ਉਨਾ ਨਾ ਮੈਂ ਫੁਲੀ ਕੋਆਪਰੇਟ ਕੀਤਾ ਸੋਰਸ ਉਹਨਾਂ ਨੇ ਮੈਨੂੰ ਪੁੱਛਿਆ ਮੈਂ ਕਿ ਸੋਰਸ ਨਹੀਂ ਮੈਂ ਦੱਸ ਸਕਦਾ ਕਿਉਂਕਿ ਸੈਂਟਰ ਸਰਕਾਰ ਦੇ ਸੋਰਸਸ ਹੁੰਦੇ ਨੇ ਹੋਮ ਮਿਨਿਸਟਰੀ ਦੇ ਫੋਰਨ ਮਿਨਿਸਟਰੀ ਦੇ ਸੋਰਸਸ ਹੁੰਦੇ ਨੇ ਸੂਬੇ ਦੀ ਇੰਟੈਲੀਜੈਂਸ ਦੇ ਸੋਰਸਸ ਹੁੰਦੇ ਨੇ ਸੋਰਸਸ ਕੋਈ ਵੀ ਰਿਵੀਲ ਨਹੀਂ ਕਰਦਾ ਤੇ ਮੈਂ ਕਨਸਟੀਟਿਊਸ਼ਨ ਪੋਸਟ ਹੋਲਡ ਕਰਨਾ ਇੱਕ ਜ਼ਿੰਮੇਵਾਰ ਪੋਸਟ ਹੋਲਡ ਕਰਨਾ ਮੈਂ ਤੇ ਉਹਦੀ ਕਾਉਂਟਰੀ ਤੁਹਾਨੂੰ ਅਸਿਸਟ ਕਰਨ ਦੀ ਕੋਸ਼ਿਸ਼ ਕੀਤੀ ਮੈਂ ਤੁਹਾਨੂੰ ਦੱਸਿਆ ਐਨ ਤੁਸੀਂ ਵੇਖੋ ਜਿਹੜੀ ਮੈਂ ਪਹਿਲੇ ਮਾਨ ਸਾਹਿਬ ਨੂੰ ਹੀ ਕਹਿਣਾ ਚਾਹੁੰਦਾ ਮਾਨ ਸਾਹਿਬ ਅਸੀਂ ਤੇ ਬੰਬਾਂ ਦੇ ਖੜਾਕ ਸੁਨੇ ਅਸੀਂ ਦੇ ਪਰਿਵਾਰ ਦੇ ਜੀਵਾਂ ਦੀ ਸ਼ਹਾਦਤਾਂ ਦੇਖੀ ਤੁਸੀਂ ਉਸ ਟਾਈਮ ਦੇ ਵਿੱਚ ਪਤਾ ਨਹੀਂ 5 7 10 ਸਾਲ ਦੀ ਉਮਰ ਦੇ ਹੋਣੇ ਹੋ ਤੁਸੀਂ ਉਹ ਮਾਹੌਲ ਵੇਖਿਆ ਨਹੀਂ ਅਸੀਂ ਚਿੰਤਤ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤਬਾਹੀ ਵੇਖੀ ਹੈ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਜੀ ਮਾਰੇ ਨੇ 35000 ਤੋਂ ਵੱਧ ਪਰਿਵਾਰ ਇਹ ਉਹ ਫਿਕਰਮੰਦ ਨੇ ਕਿ ਪੰਜਾਬ ਦੇ ਹਾਲਾਤ ਇੱਕ ਵਾਰ ਫਿਰ ਬੇਕਾਬੂ ਹੋ ਰਹੇ ਨੇ ਤੇ ਚੀਫ ਮਿਨਿਸਟਰ ਸਾਹਿਬ ਤੁਸੀਂ ਉਹ ਮਿਨਿਸਟਰੋ ਤਾਂ ਇਹ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ ਹੋ ਰਿਹਾ ਮੈਂ ਇਹਨਾਂ ਨੂੰ ਕਾਊਂਟਰ ਸਵਾਲ ਹੀ ਪੁੱਛਣਾ ਚਾਹਨਾ ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਰਟਰ ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ ਤੁਹਾਨੂੰ ਮਨੋਰੰਜਨ ਕਾਲਿਆ ਸਾਹਿਬ ਇਹ ਕੋਸ ਪਾਰਟੀ ਨਾਲ ਤਲਕ ਰਸਤੇ ਜਿਹੜੀ ਦੇਸ਼ 'ਚ ਰਾਜ ਕਰ ਰਹੀ ਮੇਰੇ ਸੋਰਸ ਨੇ ਮੈਨੂੰ ਇਹ ਵੀ ਗੱਲ ਕਹੀ ਕਿ ਬਾਜਵਾ ਸਾਹਿਬ ਤੁਸੀਂ ਸਾਰਿਆਂ ਦੇ ਵਾਅਦੇ ਭਰਨੇ ਭਲੋ ਕਿਉਂਕਿ ਨਾ ਤੁਹਾਡੀ ਪਾਰਟੀ ਸੈਂਟਰ ਦੇ ਵਿੱਚ ਹੈ ਨਾ ਸੂਬੇ ਦੇ ਵਿੱਚ। ਤੋਂ ਬੀ ਵੈਰੀ ਵੈਰੀ ਕੇਅਰਫੁਲ। ਤੋਂ ਮੈਂ ਇਹ ਇਨ ਅਫਸਰਸ ਨੂੰ ਵੀ ਕਿਹਾ ਕਿ ਆਈ ਐਮ Willing टू असिस्ट यू ਬਟ ਸੋਰਸ ਜਿਹੜੇ ਤੁਸੀਂ ਮੈਨੂੰ ਪੁੱਛਦੇ ਹੋ ਆਈ ਕੈਨ ਨੋਟ ਰਿਵੀਲ ਮਾਈ ਸੋਰਸ। ਮੈਂ ਤੇ ਤੁਹਾਨੂੰ ਔਨ ਦੀ ਕੰਟਰੀ ਤੁਹਾਡੀ ਮਦਦ ਹੀ ਕੀਤੀ ਹੈ ਤੁਹਾਨੂੰ ਸਗੋਂ ਇਤਲਾਹ ਦੇ ਕੇ ਐਂਡ ਉਹੀ ਤੁਸੀਂ ਅੱਜ ਵੀ ਵੇਖਦੇ ਹੋ ਕਿ ਅੱਜ ਇੱਕ ਮੇਰੇ ਖਾ ਰਾਕਟ ਲਾਂਚਰ ਤੇ ਕੋਈ ਜਾਂ ਟੀਐਕਸ ਵੀ ਮਿਲਿਆ। ਹਰ ਰੋਜ਼ ਇਹੀ ਕੰਮ ਹੋ ਰਿਹਾ। ਤੋਂ ਇਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹਣਾ ਕਿ ਇਹ ਜੋ ਇਹਨਾਂ ਨੇ ਆਈ ਡੋਨਟ ਮਾਈਂਡ ਕੋਈ ਆਇਆ ਮੇਰ ਕੋ ਹੀ ਇਸ ਮੋਸਟ ਵੈਲਕਮ ਐਂਡ ਆਈ ਹੈਵ ਟ੍ਰਾਈਡ ਟੂ ਕੋਪਰੇਟ ਐਂਡ ਆਨ देयर ਟਾਈਮ ਚੂ ਜੇ ਮੇਰ ਕੋ ਇਸ ਕਿਸਮ ਦੀ ਜਾਣਕਾਰੀ ਹੋਏਗੀ ਜਿਸ ਜਾਣਕਾਰੀ ਨਾਲ ਗਰਮਣ ਦੀ ਤੇਨਾਂ ਦੀ ਪੁਲਿਸ ਦੀ ਤੇਨਾਂ ਦੀ ਇੰਟੈਲੀਜੈਂਸ ਦੀ ਮਦਦ ਹੋ ਸਕੇ ਤੇ ਅਸੀਂ ਪੰਜਾਬੀਆਂ ਦੀ ਜਿਹੜੀ ਹੈ ਅਸੀਂ ਜਾਨ ਪ੍ਰੋਟੈਕਟ ਕਰ ਸਕੀ ਮੈਂ ਆਈ ਊਡ ਬੀ ਮੋਰ ਦੈਨ ਵਿਲਿੰਗ ਟੂ ਸ਼ੇਅਰ ਇੰਡੀਆ ਨੇ ਕਹਿੰਦੀ ਜੀ ਤੁਹਾਡਾ ਫਰਜ਼ ਹੈ ਕੋਪਰੇਟ ਕਰਨਾ ਜੇ ਨਹੀਂ ਕਰਦੇ ਤਾਂ ਫਿਰ ਤੁਹਾਡੇ ਐਕਸ਼ਨ ਹੋਏ ਇਹ ਤਾਂ ਦੱਸਦੇ ਦਿੱਤਾ ਹੈ ਫਿਰ ਕੈਮਰੇ 'ਚ ਜੋ ਕੁਝ ਅਫਸਰਾ ਨੇ ਕੀਤਾ ਮੈਂ ਕੋਆਪਰੇਟ ਕੀਤਾ ਹੈ ਬਾਕੀ ਵੇਖੋ ਇੱਕ ਮੈਂ ਮੈਨੂੰ ਬੜੇ ਮਸੂਰ ਦਾ ਜਨਮ ਦਿਹਾੜਾ ਆਇਆ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ ਮੰਦਰਾਂ ਵਿੱਚ ਮੱਥਾ ਟੇਕਦੇ ਨੇ ਕੋਈ ਲੱਡੂ ਲੈ ਕੇ ਆਂਦਾ ਕੋਈ ਮਠਿਆਈ ਲੈ ਕੇ ਆਂਦਾ ਖੁਸ਼ੀਆਂ ਦਾ ਤਿਉਹਾਰ ਏ ਕਿਸਾਨਾਂ ਦੀਆਂ ਫਸਲਾਂ ਆਉਣ ਦਾ ਵਕਤ ਹੁੰਦਾ ਤੇ ਇਹਨਾਂ ਨੇ ਇੰਟੈਲੀਜੈਂਸ ਦੇ ਦੋ ਅਫਸਰ ਕਾ ਅਕਸਰ ਕਰਦੇ ਨੇ ਤੇ ਐਕਸ਼ਨ ਦੀ ਗੱਲ ਕਰਦੇ ਨੇ ਮਾਨ ਸਾਹਿਬ ਜੇ ਪ੍ਰਤਾਪ ਸਿੰਘ ਬਾਜਵਾ ਤੇ ਤੁਸੀਂ ਬਿਨਾ ਕਿਸੇ ਮਕਸਦ ਤੋਂ ਤੁਸੀਂ ਕਿਸੇ ਨਾ ਕਿਸੇ ਕੋ ਕੇਸ ਰਜਿਸਟਰ ਕਰਨਾ ਹੈ ਜਾਂ ਐਕਸ਼ਨ ਲੈਣਾ ਯੂ ਆਰ ਮੋਸਟ ਵੈਲਕਮ ਇਹ ਕੋਈ ਪਹਿਲੀ ਵਾਰ ਨਹੀਂ ਅਸੀਂ ਲੜਨ ਲੱਗੇ ਤੋਂ ਇਸ ਗੱਲ ਕਰਨ ਮੈਂ ਫੁਲੀ ਕੋਆਪਰੇਟ ਕਰਾਂਗਾ ਤੇ ਮੈਂ ਇੱਕ ਵਾਰ ਫੇਰ ਕਹਾਂਗਾ ਭਗਵੰਤ ਮਾਨ ਹਸ ਬੀਨ ਕੰਪਲੀਟ ਫੇਲੀ ਮੈਂ ਉਹਨਾਂ ਨੂੰ ਕਹਾਂਗਾ ਭਗਵੰਤ ਜੀ ਕੁੰਭ ਕਰਨੀ ਜਾਗ ਚੋਂ ਉਠੋ ਕੰਨਵੀਂ ਖੋਲੋ ਤੇ ਆਪਣੀ ਅੱਖਾਂ ਵੀ ਖੋਲੋ 2:30 ਵਜੇ ਵਾਲਾ ਕੰਮ ਬੰਦ ਕਰੋ ਪੰਜਾਬ ਨੂੰ ਸੰਜੀਦਗੀ ਨਾਲ ਲਓ ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਬਣ ਰਹੇ ਨੇ ਸਿੱਧੇ ਤੌਰ ਤੁਸੀਂ ਤੇ ਤੁਹਾਡੀ ਆਪਦੀ ਜਿਹੜੀ ਲੀਡਰਸ਼ਿਪ ਹੈ ਦਿੱਲੀ ਦੀ ਜਿਹੜੇ ਬਾਹਰਲੇ ਲੋਕਾਂ ਨੂੰ ਲਿਆ ਕੇ ਤੁਸੀਂ ਪੰਜਾਬ ਤੇ ਕਾਬਜ਼ ਕੀਤਾ ਉਹ ਰਿਸਪਾਂਸਿਬਲ ਤੋਂ ਇਸ ਗੱਲ ਕਰਨ जो मैं कहना सी मैं कह देता है कोई हिंदी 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 बता दिया है मैंने एक स्टेटमेंट दी थी एक टीवी चैनल को जो मोस्ट प्रॉबली आज रिले होगी उसमें मैंने ये बात कही थी मुझे किसी इंटेलिजेंस के मेरे सोर्सरे वो कहाँ का सोर्स है मैं बता नहीं सकता उन्होंने मुझे ये वॉर्न किया था कि बहुत सारे इधर ऐसे फॉर्म्स आ चुके हैं कोई अठारह चल चुके हैं कोई तीस बतीस चलने वाले हैं और आप क्योंकि एक दुण आप दुण एक, दुण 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 एक दुण दुण बहुत इम्पोर्टेंट पोजीशन में हूं और आपका परिवार ऑलरेडी टेरिस्ट विक्टिम रह चुके हैं आप रही रहिए क्योंकि जिन पर अटैक हुआ वो एक सेंट्रल पार्टी से है अगर उन पर अटैक हो सकता है आपको प्रोटेक्शन तो ना सेंटर की या ना सूबे की मेरे पास तो जो प्रोटेक्शन है इट इज ओनली बिकॉज आई होल्ड पोजीशन ऑफ लीडर ऑपोजिशन और मेरे पास एक कैबिनेट का रैंक है जिसकी वजह से मेरे पास यदि नहीं तो अदरवाइज आई वॉज जेड प्रोटेक्टिव आप हैरान होंगे जेड प्रोटेक्टिव होने के बाद पता होने के बाद कि ये सबसे ज्यादा अगर किसी को खतरा है पंजाब इतनी भी प्रोटेक्शन थी वो सेंटर ने भी विड्रॉ कर लिया तो इसलिए मैं ये बात कहना चाहता हूँ आई हैव फुली कोऑपरेटेड आई विल फुली कॉपरेट बिकॉज आई होल्ड अ वेरी सेंसिटिव पोजिशन हमारा काम लोगों की जान बचाना है और पंजाब की गवर्नमेंट को मदद करना है मगर इसमें जो ये ढूंढने की बात कर रहे हैं विच हंटिंग की कोशिश कर रहे हैं ये ठीक बात नहीं है सो आई होल्ड माई ग्राउंड आई हैली आई एम नॉट गोइंग टू रिवील माई सोर्सेज ये इंटेलिजेंस तो आप रिस्पॉन्सिबल है इन बातों का आपको पता हो गया इंटेलिजेंस के हेडक्वार्टर्स पर आज से साल पहले या डेढ़ साल पहले खुद रॉकेट रौ, लॉन्चर का अटैक हुआ इनको खुद नहीं था पता इनके जितने हमारे बॉर्डर के पुलिस स्टेशन है सभी पर ग्रेड अटैक्स हो चुके हैं इनको किसी बात की कोई इतला नहीं आज भी बहुत सारे वेपन मिल रहे हैं तो मैं इतनी बात ही कहना चाहता हूं सुचेत रहे और चीफ मिनिस्टर को मैं ये बात कहूंगा ਥੋੜਾ ਸਾ ਸੀਰੀਅਸ ਸਰ ਮੀਡੀਆ ਕੋ ਵੀ ਧਮਕੀਆਂ ਆ ਰਹੀਆਂ ਐ ਐਸੋਸੀਏਟੇਟ ਰਏ ਸਾਡੇ ਉਹਨਾਂ ਨੂੰ ਵੀ ਧਮਕੀ ਆਈ ਬੱਬਰ ਖਾਲਸਾ ਦੇ ਟੈਰਰਿਸਟ ਦੇ ਸਿੱਧਾ ਫੋਨ ਆਇਆ ਕਿ ਤੁਹਾਨੂੰ ਉਡਾ ਕੇ ਰੱਖ ਦਾਂਗੇ ਅਸੀਂ ਉਹਦੇ ਕੀ ਕਹ ਰਹੇ ਫਿਰ ਛੋਟੇ ਮੀਰ ਮੈਂ ਉਹੀ ਗੱਲ ਤੇ ਮੈਂ ਕਹਿ ਰਿਹਾ ਜੀ ਹੁਣੇ ਮੇਰੇ ਕੋ ਮੇਰਾ ਸੋਰਸ ਪੁੱਛਦੇ ਨੇ ਸੈਂਟਰਲ ਗਵਰਨਮੈਂਟ ਦੇ ਸੋਰਸਸ ਸਟੇਟ ਗਵਰਨਮੈਂਟ ਦੇ ਸੋਰਸਸ ਬੀਇੰਗ ਅ ਕੈਬਨਿਟ ਮਿਸਟਰ ਲੀਡ ਆਫ ਦੀ ਆਪੋਜੀਸ਼ਨ ਕੋ ਤਾਂ ਬਹੁਤ ਸਾਰੀ ਇਨਫੋਰਮੇਸ਼ਨ ਹੁੰਦੀ ਜੀ ਲਿਕੇ ਸਰ ਉਹ ਸੋਰਸਸ ਵੀ ਕੈਨ ਨਾ ਪੁਲਿਸ ਕਹਿ ਰਹੀ ਹੈ ਕਿ ਕੋਈ ਸੈਟੀਸਫਾਈ ਜਵਾਬ ਜਾਂ ਸਾਨੂੰ ਕੋਈ ਉਹ ਨਹੀਂ ਦੇ ਰਹੇ ਸੰਤੁਸ਼ਟ ਜਵਾਬ ਨਹੀਂ ਦਿੱਤਾ ਜਿਹੜੇ اے ਏ ਜੀ ਰਵਜੋਤ ਗਰੇਵਾਲ ਜੀ ਇੱਥੇ ਆਏ ਸੀ ਉਹਨੇ ਬਾਹਰ ਮੀਡੀਆ ਨਾਲ ਗੱਲ ਕੀਤੀ ਉਹਨੇ ਕਹਿਆ ਕੋਈ ਸੈਟੀਸਫਾਈ ਜਵਾਬ ਜਾਂ ਕਿਸੇ ਤਰ੍ਹਾਂ ਦੀ ਸਹਾਇਤਾ ਨਹੀਂ ਮੇਰੀ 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 ਸ਼ਰਮ ਮੈਡਮ ਬਹੁਤ ਚੰਗੀ ਤਰ੍ਹਾਂ ਮੇਰੇ ਨਾਲ ਅچھے ਪੇਸ਼ ਆਏ ਮੈਂ ਬਹੁਤ ਚੰਗੀ ਤਰ੍ਹਾਂ ਪੇਸ਼ ਆਇਆ ਜਿੰਨੀ ਗਲਤੀ ਮੈਂ ਉਹਨਾਂ ਨੂੰ ਕਹਿ ਦਿੱਤੀ ਸੀ ਅਫਸਰਾਂ ਦੀ ਮਜਬੂਰੀ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰੋ ਇਹ ਕੰਪਲੀਟ ਅਫਸਰਵਾਚਾ ਦਾ ਲੈਦਰ ਤੁਹਾਨੂੰ ਉਤਲਾ ਪਹਿਲੇ ਕੱਲ ਦੀ ਸੀ ਕਿ ਬਾਜੋ ਸਾਹਿਬ ਦੇ ਘਰ ਪਹੁੰਚੋ ਆਪ ਦੇ ਆਪ ਦੀ ਗਵਰਨਮੈਂਟ ਨੇ ਆਪ ਤੁਹਾਨੂੰ ਸਾਰਿਆਂ ਨੂੰ ਮੇਰੇ ਕੋਲ ਪਹਿਲੇ ਕੱਲਿਆ ਤੁਸੀਂ ਪਹਿਲੇ ਪਹੁੰਚੋ ਅਫਸਰਵਾਚਾਏ ਨੇ ਸੋ ਇਹ ਤੇ ਸਾਰਾ ਇੱਕ ਡਰਾਮਾ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ ਸੈਂਸੇਸ਼ੀਅਲਾਈਜ਼ ਕਰਨ ਦੀ ਕੋਸ਼ਿਸ਼ ਹੈ ਇਹ ਮਸ਼ਹੂਰੀਆਂ ਵਾਲੀ ਸਰਕਾਰ ਇਜ਼ ਔਨ ਦੀ ਬੈਕ ਫੁੱਟ ਹਰ ਪਾਸੇ ਫੇਲ ਹੋ ਰਹੇ ਨੇ ਇਹ ਹੁਣ ਲੱਭ ਰਹੇ ਨੇ ਕੋਈ ਨਾ ਕੋਈ ਜਿੱਸਾ ਕਹਿੰਦੇ ਡੋਬਦੇ ਨੂੰ ਜਿੰਨ ਕਹਦਾ ਸਾਰਾ ਇਸੇ ਹੀ ਤੋ ਤੁਸੀਂ ਪਹਿਲੇ ਪਹੁੰਚੇ ਹੋ ਤੇ ਇੰਟੈਲੀਜੈਂਸ ਵਾਲੇ ਬਾਅਦ ਚਪਾਉਂਦੇ ਇਥੋਂ ਆਪਣੇ ਆਪ ਹੀ ਬਿੱਲੀ ਜਿਹੜੀ ਥੈਲਿਓਂ ਬਾਹਰ ਆ ਚੁੱਕੀ ਏ ਇਹਨਾਂ ਦਾ ਮਕਸਦ ਹੀ ਇਹ ਹੈ ਨਾ ਹੀ ਵਸਾਖੀ ਵਾਲੇ ਦਿਨ ਤੁਸੀਂ ਵੇਖੋ ਲੀਡਰ ਆਫ ਆਪੋਜੀਸ਼ਨ ਨੂੰ ਭਗਵੰਤ ਮਾਨ ਵੱਲੋਂ ਕਿਹੜਾ ਖੂਬਸੂਰਤ ਤੋਹਫਾ ਪੇਸ਼ ਕੀਤਾ ਹੈ ਉਹ ਤਾਂ ਕਹਿੰਦੇ ਕਹਿੰਦੇ ਕਿ ਜੇ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ ਕਹਿੰਦੇ ਇੱਕ ਮੈਨੂੰ ਤੁਸੀਂ ਦੇ ਦਿਓ ਥੈਂਕ ਯੂ ਅੱਜ ਬਾਕੀ ਆਮ ਨੂੰ ਥੈਂਕ ਯੂ ਸਰ ਥੈਂਕ ਯੂ